ਸਤਿ ਸ਼੍ਰੀ ਅਕਾਲ, ਕਲਿਆਣ ਟੀਵੀ ਵੇਖ ਰਹੇ ਹੋ ਤੁਸੀਂ। ਤੇ ਸੂਬੇ ਭਰ ਦੇ ਵਿੱਚ ਜਿੱਥੇ ਬਦਮਾਸ਼ਾਂ ਦੇ ਹੌਸਲੇ ਬੁਲੰਦ ਨੇ, ਪਰ ਉਸੇ ਵਿਚਾਲੇ ਪੁਲਿਸ ਦੇ ਵੱਲੋਂ ਵੀ ਸ਼ਰਾਰਤੀ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਵਿਚਾਲੇ ਬਠਿੰਡਾ ਦੇ ਵਿੱਚ ਬੀਤੇ ਦਿਨੀ ਹਸਪਤਾਲ ਦੇ ਵਾਰਡ ਦੇ ਵਿੱਚ ਹੋਈ ਝੜਪ ਦਰਮਿਆਨ ਜਿੱਥੇ ਪੁਲਿਸ ਦੇ ਵੱਲੋਂ ਜਿਹੜਾ ਮੁੱਖ ਅ, ਦੋਸ਼ੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਦੋ ਦੋਸ਼ੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਹਸਪਤਾਲ ਦੇ ਵਾਰਡ ਦੇ ਵਿੱਚ ਉਹਨਾਂ ਦੋਵਾਂ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਤੇ ਦੱਸਿਆ ਜਾ ਰਿਹਾ ਹੈ ਕਿ ਉਸੇ ਦਰਮਿਆਨ ਜਿਹੜਾ ਵਾਰਡ ਅਟੈਂਡੈਂਟ ਸੀ, ਉਸ ਦੇ ਸਾਹਮਣੇ ਇਹ ਬਦਸਲੂਕੀ ਕਰਦੇ ਨੇ। ਜਦ ਵਾਰਡ ਅਟੈਂਡੈਂਟ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਦੇ ਨਾਲ ਵੀ ਬਦਸਲੂਕੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਪਰਚਾ ਦਰਜ ਕੀਤਾ ਸੀਗਾ ਤੇ ਕੀ ਮਾਮਲਾ ਹੈ?
ਇਹ ਸਿਵਲ ਹਸਪੀਟਲ ਜਿਹੜੀ ਚੌਂਕੀ ਹੈਗੀ ਆ, ਉੱਥੇ ਉੱਥੇ ਦੋ ਪਾਰਟੀਆਂ ਆਈਆਂ ਸੀ ਮਹਿਤੇ ਪਿੰਡ ਦੀਆਂ, ਉਹਨਾਂ ਦੀ ਕਿਤੇ ਲੜਾਈ ਹੋਈ ਸੀ। ਉਹ ਇੱਕ ਪਾਰਟੀ ਜਦੋਂ ਉੱਥੇ ਇੱਕ ਪਾਰਟੀ ਮਨਪ੍ਰੀਤ ਸਿੰਘ ਨਾਮ ਦੀ ਜਿਹੜੀ ਪਾਰਟੀ ਸੀ, ਉਹਦੇ ਕੋਈ ਜਿਹੜਾ ਵਾਰਡ ਅਟੈਂਡੈਂਟ ਆ ਮਾਈਨਰ ਓਟੀ ਦੇ ਵਿੱਚ, ਉਹ ਸਟਿਚਿੰਗ ਵਗੈਰਾ ਕਰ ਰਿਹਾ ਸੀ, ਤਾਂ ਦੂਜੀ ਪਾਰਟੀ ਵੀ ਉੱਥੇ ਆ ਗਈ। ਤੇ ਉਹ ਦੋਵੇਂ ਪਾਰਟੀਆਂ ਉੱਥੇ ਇੱਕ ਦੂਜੇ ਨਾਲ ਬਹਿਸਣ ਲੱਗ ਗਈਆਂ, ਜਫਾ ਜਫੀ ਹੋਣ ਲੱਗ ਗਈਆਂ। ਜਦੋਂ ਵਾਰਡ ਅਟੈਂਡੈਂਟ ਸੀ ਸੁਖਜੀਤ ਸਿੰਘ ਨਾਮ ਦਾ ਜਿਹੜਾ ਉੱਥੇ ਵਾਰਡ ਅਟੈਂਡੈਂਟ ਸਿਵਲ ਹਸਪਤਾਲ ਦੇ ਵਿੱਚ ਲੱਗਿਆ, ਜਦੋਂ ਉਹਨਾਂ ਨੇ ਉਹਨਾਂ ਨੂੰ ਫੜਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਨਾਲ ਵੀ ਉਹਨਾਂ ਨੇ ਜਿਹੜੇ ਮੂੰਹ ਤੇ ਉਹਦੇ ਥੱਪੜ ਥੱਪੜ ਲਾ ਦਿੱਤੇ ਸੀਗੇ, ਜਿਸ ਤੇ ਆਪਾਂ ਬੰਦਾ ਰਾਉਂਡ ਅਪ ਕਰਕੇ ਉੱਥੇ ਲੈ ਆਂਦਾ। ਪਰ ਜਿਹੜੀ ਉਹ ਚੌਂਕੀ ਲੈ ਆਂਦਾ ਸੀ ਸਿਵਲ ਹਸਪਤਾਲ, ਪਰ ਜਦੋਂ ਚੌਂਕੀ ਲਿਆਂਦਾ ਗਿਆ ਤਾਂ ਜਿਹੜੇ ਉਹਦੇ ਨਾਲ ਦੇ ਸਾਥੀ ਸੀ ਮਨਪ੍ਰੀਤ ਸਿੰਘ ਪਾਰਟੀ ਨਾਲ ਦੇ, ਉਹਨਾਂ ਨੇ ਆ ਕੇ ਚੌਂਕੀ ਦੇ ਵਿੱਚ ਉੱਥੇ ਆਪਣੇ ਮੁਲਾਜ਼ਮ ਦੀ ਖਿੱਚ ਧੂਹ ਕੀਤੀ, ਉਹਨਾਂ ਦੀ ਜਿਹੜੀ ਵਰਦੀ ਵਗੈਰਾ ਖਿੱਚ ਧੂਹ ਦੇ ਵਿੱਚ ਜਿਹੜੀ ਪਾੜੀ ਆ ਤੇ ਇੰਟੈਂਸ਼ਨਲੀ ਕੀਤਾ ਇਹਨਾਂ ਨੇ ਇਹ ਸਾਰਾ ਕੁਝ। ਉਹਨਾਂ ਨੂੰ ਪ- ਜਾਣਕਾਰੀ ਸੀਗੀ ਵੀ ਪੁਲਿਸ ਮੁਲਾਜ਼ਮ ਹੈ, ਉਹਨਾਂ ਨੂੰ ਦੱਸਿਆ ਵੀ ਗਿਆ ਆਪਣੇ ਮੁਲਾਜ਼ਮ ਵੱਲੋਂ। ਤੇ ਉਸ ਦੇ ਸੰਬੰਧ ਵਿੱਚ ਅਸੀਂ ਇੱਕ ਜਿਹੜਾ ਸਟਰੋਂਗ ਜਿਹੜੀ ਐਫ ਆਈ ਆਰ ਆ, ਜਿਹੜੇ ਅਕਿਊਜ਼ਡ ਸੀਗੇ ਉਹਨਾਂ ਤੇ ਕਰਤੀ ਆ ਤੇ ਦੋ ਅਕਿਊਜ਼ਡ ਅਸੀਂ ਆ ਜਿਹੜੇ ਕੱਲ੍ਹ ਰਾਉਂਡ ਅਪ ਕਰਕੇ ਉਹਨਾਂ ਦੀ ਅਰੈਸਟ ਪਾ ਲਈ ਆ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਆ। ਤੇ ਜਿਹੜੀ ਇਹੋ ਜਿਹੇ ਜਿਹੜੇ ਵੀ ਕੋਈ ਕ੍ਰਿਮੀਨਲ ਐਲੀਮੈਂਟ ਹੈਗੇ ਆ, ਜਿਹੜੇ ਪੁਲਿਸ ਨਾਲ ਬਦਤਮੀਜ਼ੀ ਕਰਦੇ ਆ, ਅਸੀਂ ਬਿਲਕੁਲ ਨਹੀਂ ਸਪੇਅਰ ਕਰਾਂਗੇ ਉਹਨਾਂ ਨੂੰ। ਅਸੀਂ ਉਹਨਾਂ ਦੇ ਠੋਕ ਕੇ ਪਰਚੇ ਦੇਵਾਂਗੇ ਤੇ ਇੱਕ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ, ਜਿਸ ਤਰ੍ਹਾਂ ਅਸੀਂ ਆ ਲਿਆਂਦੀ।
ਕੋਈ ਸ਼ੀਸ਼ੇ ਵੀ ਤੋੜੇ ਗਏ ਚੌਂਕੀ ਦੇ?
ਹਾਂ, ਸ਼ੀਸ਼ੇ ਟੁੱਟੇ ਆ ਜੀ।
ਜਿਹੜੇ ਬੰਦੇ ਅਰੈਸਟ ਕੀਤੇ ਗਏ ਹੈਗੇ, ਉਹ ਉਹਨਾਂ ਦਾ ਪਹਿਲਾਂ ਵੀ ਰਿਕਾਰਡ ਕਿਸ ਤਰ੍ਹਾਂ ਦਾ?
ਹਾਂਜੀ, ਉਹਦੇ ਬਾਰੇ ਅਸੀਂ ਚੈੱਕ ਕਰ ਰਹੇ ਹਾਂ, ਰਿਕਾਰਡ ਚੈੱਕ ਕਰ ਰਹੇ ਹਾਂ। ਇਹਨਾਂ ਦਾ ਸਾਰਾ ਕ੍ਰਿਮੀਨਲ ਰਿਕਾਰਡ, ਜਿੰਨੀਆਂ ਵੀ ਇਹਨਾਂ ਦੇ ਖਿਲਾਫ ਕੋਈ ਕ੍ਰਿਮੀਨਲ ਕੰਪਲੇਂਟਸ ਪੈਂਡਿੰਗ ਆ, ਉਹ ਸਾਰੀਆਂ ਚੀਜ਼ਾਂ ਅਸੀਂ ਚੈੱਕ ਕਰ ਰਹੇ ਹਾਂ।
ਆਪਸ ਵਿੱਚ ਰੌਲਾ ਕੀ ਸੀ ਉਹਨਾਂ ਦਾ ਜੀ?
ਇਹਨਾਂ ਦੇ ਪਿੱਛੋਂ ਕੋਈ ਮਤੇ ਪਿੰਡ ਲੜਾਈ ਹੋਈ ਆ ਕੋਈ ਇਹਨਾਂ ਦੀ ਆਪਸ ਦੇ ਵਿੱਚ। ਇੱਥੇ ਦਾ ਜਸਟ ਇਹ ਰੈਫਰ ਹੋ ਕੇ ਆਏ ਸੀਗੇ ਕਿਉਂਕਿ ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਜਦੋਂ ਇਹ ਸੱਟਾਂ ਲੱਗਣ ਕਰਕੇ ਬਸ ਬਸ ਇਹਨਾਂ ਨੇ ਡਾਕਟਰਸ ਦੇ ਨਾਲ ਜਿਹੜੇ ਉੱਥੇ ਵਾਰਡ ਅਟੈਂਡੈਂਟ ਸੀ, ਕਰਮਚਾਰੀ, ਉਹਨਾਂ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ ਸੀ।